ਨਾ ਤਿੰਨ ਭਰਾ ਸੀ। ਇਹ ਗਾਥਾ ਜੀ ਸਮਝਾਉਣ ਵਾਸਤੇ। ਕੋਈ ਤਿੰਨ ਭਰਾ ਸੀ ਤੇ ਦੋ ਭਰਾ ਨਾ ਪੜ੍ਹਨ ਲੱਗ ਪਏ ਤੇ ਤੀਜਾ ਭਰਾ ਜਿਹੜਾ ਛੋਟਾ ਸੀ, ਉਹਨੂੰ ਕਹਿਣ ਲੱਗੇ ਜੀ ਤੂੰ ਸਕੂਲ ਨਾ ਜਾਇਆ ਕਰ, ਅਸੀਂ ਪੜ੍ਹਦੇ ਆਂ, ਤੂੰ ਘਰ ਵਿੱਚ ਮਾਤਾ ਪਿਤਾ ਦਾ ਖਿਆਲ ਕਰਿਆ ਕਰ, ਕੋਈ ਸਬਜ਼ੀ ਭਾਜੀ ਲਿਆਣੀ ਹੁੰਦੀ, ਕੋਈ ਘਰ ਦਾ ਧਿਆਨ ਰੱਖਣਾ ਹੁੰਦਾ, ਕੋਈ ਮਾਤਾ ਦੀ ਸੇਵਾ ਕਰਨੀ, ਕੋਈ ਪਿਤਾ ਦੀ ਸੇਵਾ ਕਰਨੀ ਹੈ। ਤੂੰ, ਤੀਜੇ ਨੂੰ ਕਹਿਣ ਲੱਗੇ, ਤੂੰ ਘਰ ਰਹੀਂ, ਆਪਾਂ ਪੜ੍ਹਾਂਗੇ, ਪੜ੍ਹ ਕੇ ਜਦੋਂ ਨੌਕਰੀ ਲੱਗ ਜਾਂਗੇ ਨਾ, ਤੇਰੀ ਨਹੀਂ ਕਮੀ ਛੱਡਦੇ, ਤੇਰਾ ਘਰ ਪੂਰਾ ਕਰ ਦਿਆ ਕਰਾਂਗੇ। ਆਪਾਂ ਨੌਕਰੀ ਕਰਾਂਗੇ, ਅੱਧੇ ਪੈਸੇ ਮੇਰਾ ਭਰਾ, ਉਹ ਵੱਡਾ ਭਰਾ ਦੇਗਾ, ਅੱਧੇ ਮੈਂ ਦੇਵਾਂਗੇ, ਆਪਾਂ ਦੋਵੇਂ ਤੇਰੇ ਤੋਂ ਵੱਡੇ ਆ, ਤੂੰ ਘਰ ਸਾਂਭ, ਤੂੰ ਮਾਤਾ ਪਿਤਾ ਨੂੰ ਸਾਂਭ ਤੇ ਆਪਾਂ ਤੈਨੂੰ ਅੱਧੇ ਅੱਧੇ ਪੈਸੇ ਦੇ ਦਿਆ ਕਰਾਂਗੇ, ਤੇਰੀ ਨਹੀਂ ਪਰਵਾਹ ਸਾਨੂੰ, ਤੇਰਾ ਘਰ ਦਾ ਗੁਜ਼ਾਰਾ ਆਪਾਂ ਕਰ ਦਿਆ ਕਰਾਂਗੇ। ਹੁਣ ਉਹ ਛੋਟਾ ਭਰਾ ਸੀ, ਉਹ ਸਾਂਭਣ ਲੱਗ ਪਿਆ ਮਾਤਾ ਪਿਤਾ ਨੂੰ, ਪੜ੍ਹਿਆ ਵੀ ਨਹੀਂ, ਅਨਪੜ੍ਹ ਰਹਿ ਗਿਆ, ਕਿਉਂਕਿ ਵੱਡੇ ਭਰਾਵਾਂ ਨੇ ਜ਼ਿੰਮੇਵਾਰੀ ਜੋ ਲੈ ਲਈ, ਉਹ ਰਹਿ ਗਿਆ ਅਨਪੜ੍ਹ, ਪੜ੍ਹਿਆ ਵੀ ਨਹੀਂ, ਮਾਤਾ ਪਿਤਾ ਦੀ ਸੇਵਾ 'ਚ ਲੱਗ ਗਿਆ। ਪਰ ਮਾਤਾ ਪਿਤਾ ਦੀ ਜਿਹੜੀ ਸੇਵਾ ਹੁੰਦੀ ਹੈ ਨਾ, ਉਹ ਕਦੇ ਨਿਫਲ ਨਹੀਂ ਜਾਂਦੀ। ਉਹ ਭਰਾ ਸਨ ਜਿਹੜੇ ਨੌਕਰੀ ਲੱਗ ਗਏ ਰਾਜੇ ਕੋਲ, ਵਿਆਹੇ ਗਏ। ਇੱਕ ਦਿਨ ਸਮਾਂ ਆਇਆ, ਛੋਟੇ ਨੂੰ ਕਹਿਣ ਲੱਗੇ, ਭਰਾਵਾ, ਜਿੰਨਾ ਸਾਡੇ ਕੋਲ ਸਾਥ ਬਣਦਾ ਸੀ ਤੇਰਾ ਦਿੱਤਾ, ਪਰ ਹੁਣ ਅਸੀਂ ਵਿਆਹੇ ਗਏ ਆਂ, ਗਾਂਹ ਸਾਡੇ ਵੀ ਬੱਚੇ ਨੇ ਤੇ ਆਪਾਂ ਤੇਰਾ ਸਾਥ ਨਹੀਂ ਦੇ ਸਕਦੇ। ਹੁਣ ਤੂੰ ਆਪਣਾ ਆਪ ਸੋਚ ਲੈ। ਤੇ ਅਸੀਂ ਕੀ ਕਰਦੇ ਆਂ? ਰੱਬ ਤੇ ਆਸ ਨਹੀਂ ਰੱਖਦੇ, ਬੰਦਿਆਂ ਤੇ ਆਸ ਰੱਖ ਲੈਂਦੇ ਆਂ ਨਾ। ਹੁਣ ਉਹ ਜਿਹੜਾ ਭਰਾ ਸੀ, ਰੱਬ ਨੂੰ ਤੇ ਯਾਦ ਕਰਦਾ ਸੀ, ਪਰ ਉਹਨੂੰ ਆਪਣੇ ਭਰਾਵਾਂ ਤੇ ਵੀ ਮਾਣ ਸੀ, ਆਸ ਸੀ ਕਿ ਇਹ ਮੈਨੂੰ ਪਾਲਣਗੇ ਸਾਰੀ ਉਮਰ। ਉਹ ਕਹਿੰਦਾ, ਮੈਂ ਤੇ ਤੁਹਾਡੇ ਆਖੇ ਲੱਗ ਕੇ ਪੜ੍ਹਿਆ ਵੀ ਨਹੀਂ, ਅਨਪੜ੍ਹ ਰਹਿ ਗਿਆ, ਦਿਨ ਰਾਤ ਮਾਤਾ ਪਿਤਾ ਦੀ ਸੇਵਾ ਕਰਦਾ ਰਿਹਾ। ਹੁਣ ਤੁਸੀਂ ਮੈਨੂੰ ਜਵਾਬ ਦੇ ਦਿੱਤਾ ਤੇ ਹੁਣ ਮੈਂ ਕਿੱਥੇ ਜਾਵਾਂ? ਮੇਰਾ ਵੀ ਵਿਆਹ ਹੋਇਆ, ਮੇਰੇ ਵੀ ਬੱਚੇ ਨੇ, ਮੇਰੀ ਵੀ ਘਰ ਵਾਲੀ ਹੈ, ਹੁਣ ਮੈਂ ਕੀ ਕਰਾਂ? ਮੇਰਾ ਤੇ ਕੋਈ ਟਿਕਾਣਾ ਨਹੀਂ ਹੈਗਾ। ਪਰ ਉਹ ਰੱਬ ਨੂੰ ਮੰਨਣ ਵਾਲਾ ਸੀ। ਰੱਬ ਤੇ ਪਹਿਲਾਂ ਉਹਨੂੰ ਭਰਾਵਾਂ ਤੇ ਆਸ ਸੀ, ਹੁਣ ਉਹਨੂੰ ਰੱਬ ਤੇ ਆਸ ਬਣਨੀ, ਕਿਉਂਕਿ ਮਾਨਸ ਨੇ ਤੇ ਕਿਤੇ ਨਾ ਕਿਤੇ ਸਾਥ ਛੱਡ ਹੀ ਜਾਣਾ। ਘਰ ਆਇਆ ਆਪਣੇ ਭਰਾਵਾਂ ਨੂੰ ਮਿਲ ਕੇ ਤੇ ਬੜਾ ਵੈਰਾਗ ਕਰਦਾ ਹੈ, ਮਨ ਵਿੱਚ ਬੜਾ ਉਹਦੇ ਆਇਆ ਕਿ ਮੇਰੇ ਭਰਾਵਾਂ ਨੇ ਮੈਨੂੰ ਕਿਹਾ ਸੀ ਤੈਨੂੰ ਮੈਂ ਸਾਂਭਾਂਗੇ, ਤੇਰਾ ਆਓ ਭਗਤ ਕਰਾਂਗੇ, ਮਾਇਆ ਵੀ ਦੇਵਾਂਗੇ, ਸਾਰੀ ਜ਼ਿੰਦਗੀ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ, ਤੇ ਜਵਾਬ ਹੋ ਗਿਆ, ਹੁਣ ਕੀ ਕਰੀਏ? ਵੈਰਾਗ ਕਰਦਾ ਤੇ ਜਿਹੜੀ ਧਰਮ ਪਤਨੀ ਸੀ ਨਾ ਉਹਦੀ, ਉਹ ਬੜੀ ਸਿਆਣੀ ਸੀ। ਕਈ ਵਾਰੀ ਬੀਬੀਆਂ ਬਹੁਤ ਸਿਆਣੀਆਂ ਹੁੰਦੀਆਂ, ਬੰਦਾ ਡੋਲ ਜਾਵੇ ਨਾ ਕਿਧਰੇ ਤੇ ਬੀਬੀਆਂ ਸਾਥ ਦਿੰਦੀਆਂ, ਫਿਕਰ ਨਾ ਕਰ, ਰੱਬ ਸਭ ਕੁਝ ਸਹੀ ਕਰੇਗਾ। ਬੀਬੀਆਂ ਕੀ ਕਰਦੀਆਂ, ਹੌਸਲਾ ਦੇ ਦੇਣ ਨਾ, ਹੌਸਲਾ ਹੀ ਦੇ ਦੇਣ ਕਿ ਕੋਈ ਗੱਲ ਨਹੀਂ, ਸਾਰੇ ਕੰਮ ਸਹੀ ਹੋ ਜਾਣਗੇ, ਤੇ ਕੰਮ ਸਹੀ ਹੋ ਜਾਂਦੇ ਨੇ। ਤੇ ਜੇ ਬੰਦਾ ਬਾਹਰੋਂ ਡੋਲਿਆ ਆਵੇ ਤੇ ਬੀਬੀਆਂ ਕਹਿੰਦੇ ਨਾ, ਨਹੀਂ ਕੁਝ ਵੀ ਹੋਣਾ, ਬੰਦਾ ਤੇ ਵਿਚਾਰਾ ਪਹਿਲਾਂ ਹੀ ਫਿਕਰ 'ਚ ਬੈਠਾ ਹੁੰਦਾ। ਉਹ ਪਿੱਛੋਂ ਬੀਬੀਆਂ ਵੀ ਆ ਕੇ ਕਹਿ ਦੇਣ, ਤੇਰਾ ਕੁਝ ਨਹੀਂ ਬਣਨਾ, ਨਖੱਟੂ ਟੱਕਰ ਗਿਆ ਤੂੰ ਮੈਨੂੰ, ਕਿ ਤੂੰ ਤੇ ਸਾਰੀ ਜ਼ਿੰਦਗੀ ਪੈਸੇ ਲੁਟਾ ਦਿੱਤੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕਰਨਗੀਆਂ।
ਕਈ ਇਹੋ ਜਿਹੀ ਬੀਬੀਆਂ ਆਪਾਂ ਵੇਖੀਆਂ, ਉਹ ਕਹਿਣਗੀਆਂ, ਸਾਰੀ ਜ਼ਿੰਦਗੀ ਮਾਂ ਪਿਓ ਨੂੰ ਖਵਾਤਾ, ਮੇਰੇ ਵਾਸਤੇ ਕੀ ਬਣਾਇਆ? ਮਤਲਬ ਜਦੋਂ ਬੀਬੀਆਂ ਨੇ ਸਾਥ ਦੇ ਦਿੱਤਾ ਨਾ, ਸਾਰਾ ਕੰਮ ਤੇ ਬੀਬੀਆਂ ਦਾ ਹੀ ਹੁੰਦਾ, ਘਰ ਤੇ ਬੀਬੀਆਂ ਨੇ ਸਾਂਭਣਾ। ਉਹ ਬੰਦੇ ਦੀ ਬੀਬੀ ਬੜੀ ਸਿਆਣੀ ਸੀ, ਘਰ ਵਾਲੀ ਬੜੀ ਸਿਆਣੀ ਸੀ। ਕਹਿਣ ਲੱਗੀ, ਵੈਰਾਗ ਕਰਦੇ ਪਏ, ਕੀ ਹੋਇਆ? ਕਹਿਣ ਲੱਗਾ, ਜੀ ਭਰਾ ਕਹਿੰਦੇ ਸੀ ਅਸੀਂ ਪੜ੍ਹ ਜਾਈਏ, ਆਪਾਂ ਨੌਕਰੀ ਕਰਾਂਗੇ, ਤੇਰਾ ਘਰ ਤੇ ਅਸੀਂ ਪਾਲ ਦਿਆ ਕਰਾਂਗੇ। ਮੈਨੂੰ ਉਹਨਾਂ ਨੇ ਜਵਾਬ ਦੇ ਦਿੱਤਾ, ਹੁਣ ਮੈਂ ਕਿੱਧਰ ਜਾਵਾਂ, ਮੈਂ ਤੇ ਅਨਪੜ੍ਹ ਹਾਂ। ਉਹ ਤੇ ਦੋਵੇਂ ਰਾਜੇ ਦੀ ਨੌਕਰੀ ਕਰਦੇ ਪਏ ਨੇ। ਉਹ ਬੀਬੀ ਕਹਿਣ ਲੱਗੀ, ਕੋਈ ਗੱਲ ਨਹੀਂ, ਅੱਗੇ ਤੈਨੂੰ ਭਰਾਵਾਂ ਤੇ ਆਸ ਸੀ, ਹੁਣ ਤੂੰ ਰੱਬ ਤੇ ਆਸ ਕਰ, ਰੱਬ ਨੂੰ ਯਾਦ ਕਰਿਆ ਕਰ। ਬੰਦੇ ਤੇ ਸਾਥ ਛੱਡ ਦਿੰਦੇ ਨੇ, ਪਰ ਰੱਬ ਨਹੀਂ ਕਿਸੇ ਦਾ ਸਾਥ ਛੱਡਦਾ। ਬੀਬੀ ਨੇ ਹੌਸਲਾ ਦੇ ਦਿੱਤਾ। ਹੁਣ ਬੀਬੀਆਂ ਹੌਸਲਾ ਦੇ ਦਿੰਦੇ, ਬੰਦਾ ਵੈਸੇ ਹੀ ਠੀਕ ਠਾਕ ਹੋ ਜਾਂਦਾ। ਤੇ ਕਹਿਣ ਲੱਗੀ, ਤੂੰ ਸਾਥ ਰੱਬ ਤੇਰਾ ਦੇਵੇਗਾ, ਏਦਾਂ ਕਰਦੀ ਆਂ, ਮੈਂ ਪੇਕੇ ਜਾਂਦੀ ਆਂ, ਥੋੜ੍ਹੇ ਬਹੁਤੇ ਪੈਸੇ ਲੈ ਕੇ ਆਵਾਂਗੀ, ਸਿਰਫ ਗੁਜ਼ਾਰੇ ਜੋਗੇ, ਤੇ ਮੈਂ ਜਾਵਾਂਗੀ ਤੇ ਵਾਪਸ ਆ ਜਾਵਾਂਗੀ। ਥੋੜ੍ਹੇ ਬਹੁਤੇ ਪੈਸੇ ਲੈ ਕੇ ਆਈ। ਆ ਕੇ ਕਹਿਣ ਲੱਗੀ, ਆਹ ਪੈਸਿਆਂ ਦਾ ਤੂੰ ਚਿੱਟਾ ਸੂਟ ਸਵਾ ਵਧੀਆ, ਇੱਕ ਵਧੀਆ ਸੂਟ ਸਵਾ, ਵਧੀਆ ਲੈ ਜੁੱਤੀ ਤੇ ਵਧੀਆ ਦਸਤਾਰ ਸਜਾ, ਇੱਕ ਵਧੀਆ ਸੋਟੀ ਲੈ, ਡਾਂਗ ਵਧੀਆ ਜਿਹੀ, ਐਂ ਲੱਗੇ ਕਿ ਜੈਂਟਲਮੈਨ ਬੰਦਾ। ਕੱਪੜਿਆਂ ਨਾਲ ਵੀ ਬੰਦਾ ਥੋੜ੍ਹਾ ਜਿਹਾ ਜੈਂਟਲਮੈਨ ਲੱਗਦਾ ਨਾ। ਹੁਣ ਕਿਸੇ ਨੇ ਨੌਕਰੀ ਵੇਖਣ ਜਾਣਾ ਹੋਵੇ ਤੇ ਚੱਪਲ ਉਹਨੇ ਪਾਈ ਹੋਵੇ, ਪੱਗ ਉਹਦੀ ਬੰਨ੍ਹੀ ਨਾ ਹੋਵੇ, ਪਰਨਾ ਬੰਨ੍ਹਿਆ ਹੋਵੇ ਉਹਨੇ, ਤੇ ਉਹ ਫਿਰ ਨੌਕਰੀ ਦੇਣ ਵਾਲਾ ਪਹਿਲਾਂ ਕਹਿੰਦਾ, ਬੰਦਾ ਅਨਪੜ੍ਹ ਜਿਹਾ ਆ ਗਿਆ ਤੇ ਇਹਨੂੰ ਕੀ ਨੌਕਰੀ ਦੇਣੀ। ਤੇ ਮੈਨੂੰ ਮਾਫ ਕਰਨਾ, ਕਈ ਵਾਰੀ ਬੰਦਾ ਪੜ੍ਹਿਆ ਲਿਖਿਆ ਘੱਟ ਹੁੰਦਾ, ਪਰ ਉਹਨੇ ਪੈਂਟ ਕਮੀਜ਼ ਪਾਇਆ ਹੋਵੇ, ਵਧੀਆ ਬੂਟ ਪਾਏ ਹੋਣ, ਪੱਗ ਵਧੀਆ ਬੰਨ੍ਹੀ ਹੋਵੇ, ਉਹਦੇ ਬੋਲਣ ਦਾ ਤਰੀਕਾ ਬੜਾ ਵਧੀਆ ਹੋਵੇ, ਤੇ ਪੜ੍ਹਿਆ ਭਾਵੇਂ ਘੱਟ ਹੋਵੇ, ਤੇ ਅਗਲਾ ਕਹਿੰਦਾ ਬੜਾ ਬੰਦਾ ਵਧੀਆ, ਬਹੁਤ ਵਧੀਆ। ਕੱਪੜਿਆਂ ਦਾ ਵੀ ਅਸਰ ਪੈਂਦਾ, ਹਰ ਚੀਜ਼ ਦਾ ਅਸਰ ਪੈਂਦਾ। ਤੇ ਉਹ ਬੀਬੀ ਕਹਿਣ ਲੱਗੀ, ਵਧੀਆ ਸੂਟ ਸਵਾ, ਵਧੀਆ ਦਸਤਾਰ ਸਜਾ, ਵਧੀਆ ਜੁੱਤੀ ਲੈ, ਇੱਕ ਵਧੀਆ ਸੋਟਾ ਲੈ, ਟੌਰ ਨਾਲ ਪੂਰੀ ਤੇਰੀ ਟੌਰ, ਮੈਂ ਮਾਇਆ ਲੈ ਕੇ ਆਈ ਆਂ, ਬਸ ਇੰਨਾ ਕੁ ਤੇਰਾ ਸਮਾਨ ਆਣਾ। ਤੇ ਕਰਨਾ ਤੂੰ ਕੀ ਹੈ, ਰਾਜੇ ਦੇ ਦਰਬਾਰ ਜਾ ਤੇ ਜਾ ਕੇ ਨੌਕਰੀ ਮੰਗ। ਬੀਬੀ ਨੇ ਸਾਥ ਦੇ ਦਿੱਤਾ ਨਾ, ਉਹਨੇ ਵਧੀਆ ਚਿੱਟਾ ਸੂਟ ਪਾਇਆ, ਵਧੀਆ ਬੂਟ ਪਾਏ, ਵਧੀਆ ਦਸਤਾਰ ਸਜਾਈ, ਵਧੀਆ ਡਾਂਗ ਫੜੀ ਹੱਥ 'ਚ, ਗਿਆ ਰਾਜੇ ਦੇ ਦਰਬਾਰ। ਹੁਣ ਜਦੋਂ ਰਾਜੇ ਦੇ ਦਰਬਾਰ ਮੁੰਸ਼ੀ ਨੇ ਦੇਖਿਆ, ਕਹਿੰਦਾ ਬੰਦਾ ਬੜਾ ਟੌਰ ਟੱਪੇ ਵਾਲਾ ਲੱਗਦਾ, ਕੋਈ ਬੜਾ ਸਿਆਣਾ ਬੰਦਾ ਲੱਗਦਾ, ਦਾਨਾ ਬੰਦਾ ਲੱਗਦਾ। ਕਹਿੰਦਾ, ਕਿੱਧਰ ਆਏ ਹੋ? ਕਹਿੰਦਾ, ਜੀ ਮੈਂ ਨੌਕਰੀ ਲੈਣ ਆਇਆ। ਹੁਣ ਘਰ ਵਾਲੀ ਨੇ ਸਮਝਾ ਕੇ ਭੇਜਿਆ, ਘਬਰਾਈਂ ਨਾ, ਡਰੀਂ ਨਾ, ਨਾ ਨੌਕਰੀ ਦੇਗਾ ਠੀਕ ਹੈ, ਨਾ ਦੇਗਾ ਤੇ ਕੋਈ ਗੱਲ ਨਹੀਂ, ਕੀ ਫਰਕ ਪੈਂਦਾ ਹੈ? ਤੂੰ ਪਰ ਕੌਨਫੀਡੈਂਸ ਨਾਲ ਜਾਣਾ ਐਨ ਪੂਰੀ ਟੌਰ ਕੱਢ ਕੇ। ਮੁੰਸ਼ੀ ਨੇ ਜਾ ਕੇ ਵਜ਼ੀਰ ਨੂੰ ਦੱਸਿਆ, ਵਜ਼ੀਰ ਨੇ ਰਾਜੇ ਨੂੰ ਦੱਸਿਆ, ਕੋਈ ਬੰਦਾ ਆਇਆ ਬੜਾ ਵਧੀਆ ਨੌਕਰੀ ਵਾਲਾ, ਨੌਕਰੀ ਮੰਗਣ ਆਇਆ। ਤੇ ਰਾਜਾ ਕਹਿੰਦਾ, ਦੋ ਬੰਦੇ ਅੱਗੇ ਰੱਖੇ ਹੀ ਨੇ। ਰਾਜੇ ਨੂੰ ਨਹੀਂ ਪਤਾ ਕਿ ਦੋਵੇਂ ਇਹਦੇ ਭਰਾ ਨੇ।
ਕਹਿੰਦਾ, ਦੋ ਬੰਦੇ ਅੱਗੇ ਰੱਖੇ ਹੀ ਨੇ, ਐਦਾਂ ਕਰੋ, ਤੀਜੇ ਨੂੰ ਵੀ ਰੱਖ ਲਓ, ਤਿੰਨਾਂ ਨੂੰ ਕੋਈ ਟੈਸਟ ਲੈ ਲਓ, ਤਿੰਨਾਂ ਦਾ ਜਿਹੜਾ ਪਾਸ ਹੋ ਜਾਏਗਾ ਉਹਨੂੰ ਰੱਖ ਦਿਓ, ਦੂਜੇ ਦੋ ਕੱਢ ਦਿਓ। ਉਹ ਕਹਿੰਦੇ, ਚਲੋ ਇਹ ਵੀ ਗੱਲ ਠੀਕ ਏ। ਉਹਨਾਂ ਦਾ ਦਿਲ ਨਾ ਪਵੇ ਕਿ ਇਹ ਬੰਦੇ ਨੂੰ ਤੋਰ ਦਈਏ, ਕਿਉਂਕਿ ਚਿੱਟਾ ਸੂਟ, ਵਧੀਆ ਜੁੱਤੀ, ਵਧੀਆ ਦਸਤਾਰ, ਵਧੀਆ ਡਾਂਗ, ਟੌਰ ਉਹਦੀ ਪੂਰੀ। ਉਹ ਕਹਿੰਦੇ ਬੰਦਾ ਕੋਈ ਵਧੀਆ ਹੀ ਲੱਗਦਾ ਹੈ। ਹੁਣ ਤਿੰਨਾਂ ਦਾ ਟੈਸਟ ਲੈਣ ਲੱਗਾ, ਵਜ਼ੀਰ ਆਇਆ। ਵਜ਼ੀਰ ਨੇ ਨਾ ਇੱਕ ਦਰਖਤ ਤੋਂ ਟਿੱਡਾ ਫੜ ਲਿਆ। ਟਿੱਡਾ ਤੁਸੀਂ ਸਮਝਦੇ ਕੀੜਾ ਹੁੰਦਾ ਟਿੱਡਾ ਜਿਹਾ, ਉਹਨੇ ਫੜ ਲਿਆ ਮੁੱਠੀ ਦੇ ਵਿੱਚ। ਟੈਸਟ ਲੈਣ ਲੱਗਾ ਤਿੰਨਾਂ ਦਾ। ਉਹ ਦੋ, ਉਹਨੂੰ ਨਹੀਂ ਪਤਾ ਵਜ਼ੀਰ ਨੂੰ ਨਾ ਰਾਜੇ ਨੂੰ ਕਿ ਇਹ ਦੋਵੇਂ ਇਹਦੇ ਭਰਾ ਨੇ। ਤਿੰਨਾਂ ਦਾ ਟੈਸਟ ਲੈਣ ਲੱਗਾ। ਪਹਿਲਾਂ ਉਹ ਵੱਡੇ ਭਰਾ ਦਾ ਟੈਸਟ ਲਿਆ, ਕਹਿੰਦਾ, ਮੇਰੀ ਮੁੱਠੀ 'ਚ ਕੀ ਏ? ਹੁਣ ਦੇਖਿਓ, ਰੱਬ ਦੀ ਆਸ ਕਰੀਏ ਤੇ ਬੰਦੇ ਦੀ ਆਸ ਕਰੀਏ, ਕਿੰਨਾ ਫਰਕ ਹੁੰਦਾ। ਹੁਣ ਉਹ ਵੱਡਾ ਭਰਾ ਕਹਿਣ ਲੱਗਾ, ਵਜ਼ੀਰ ਏ, ਇਹਦੀ ਮੁੱਠੀ 'ਚ ਕੋਈ ਸੋਨਾ ਸੂਨਾ ਹੀ ਹੋਣਾ, ਵੱਡਾ ਬੰਦਾ। ਕਹਿੰਦਾ, ਜੀ ਤੇਰੀ ਮੁੱਠੀ ਵਿੱਚ ਸੋਨਾ ਹੈ। ਉਹ ਕਹਿਣ ਲੱਗਾ, ਜੀ ਫੇਲ ਹੋ ਗਿਆ ਕੰਮ ਤੇਰਾ। ਉਹ ਦੂਜੇ ਨੂੰ ਪੁੱਛਦਾ, ਕਹਿੰਦਾ, ਮੇਰੀ ਮੁੱਠੀ 'ਚ ਕੀ ਹੈ? ਕਹਿੰਦਾ, ਵੱਡੇ ਨੇ ਕਿਹਾ ਸੋਨਾ, ਤੇ ਕਹਿੰਦਾ, ਮੈਂ ਹੀਰਾ ਕਹਿ ਦੇਣਾ, ਵਜ਼ੀਰ ਏ। ਕਹਿੰਦਾ, ਜੀ ਹੀਰਾ। ਕਹਿੰਦਾ, ਠੀਕ ਹੈ। ਹੁਣ ਤੀਜੇ ਨੂੰ ਪੁੱਛਿਆ, ਜਿਹਦੀ ਚੰਗੀ ਟੌਰ ਕੱਢ ਕੇ ਗਿਆ, ਚਿੱਟਾ ਸੂਟ ਵਧੀਆ ਉਹਨੇ, ਉਹੀ ਘਰ ਵਿੱਚ ਛੋਟਾ ਤੇ ਘਰ ਵਾਲੇ ਉਹਨੂੰ ਟਿੱਡਾ ਟਿੱਡਾ ਕਹਿ ਕੇ ਬੁਲਾਉਂਦੇ ਹੁੰਦੇ ਸੀ ਘਰ ਵੀ। ਹੁਣ ਕਈ ਵਾਰੀ ਇੱਕ ਨਾਂ ਹੁੰਦਾ ਵੱਡਾ ਤੇ ਇੱਕ ਨਾਂ ਘਰ ਵਿੱਚ ਛੋਟਾ ਵੀ ਹੁੰਦਾ, ਜਿਹੜਾ ਘਰ ਵਾਲਿਆਂ ਨੂੰ ਹੀ ਪਤਾ ਹੁੰਦਾ ਬਸ, ਦੂਜਿਆਂ ਨੂੰ ਨਹੀਂ ਪਤਾ ਹੁੰਦਾ। ਉਹ ਘਰ ਵਾਲੇ ਰਿੰਕੂ ਸ਼ਿੰਕੂ ਟਿੰਕੂ ਸੋਨਾ ਮੋਨਾ ਕਈ ਕੁਛ ਕਰਦੇ ਨੇ ਘਰ ਵਾਲੇ, ਛੋਟਾ ਮੋਟਾ ਨਾਂ ਹੁੰਦਾ। ਉਹਨੇ ਮੁੱਠ 'ਚ ਫੜਿਆ ਟਿੱਡਾ ਤੇ ਉਹ ਕਹਿੰਦਾ, ਮੇਰੀ ਮੁੱਠੀ 'ਚ ਕੀ ਵੇ? ਵਜ਼ੀਰ ਕਹਿੰਦਾ। ਉਹ ਕਹਿੰਦਾ, ਟਿੱਡਿਆ, ਅੱਜ ਤੂੰ ਫਸ ਗਿਆ ਮੁੱਠੀ 'ਚ। ਉਹਨੇ ਤੇ ਆਪਣੇ ਆਪ ਨੂੰ ਕਿਹਾ, ਟਿੱਡਿਆ, ਅੱਜ ਤੂੰ ਫਸ ਗਿਆ ਮੁੱਠੀ ਵਿੱਚ। ਵਜ਼ੀਰ ਕਹਿੰਦਾ, ਬੰਦਾ ਬੜਾ ਸਿਆਣਾ, ਮੇਰੀ ਮੁੱਠੀ 'ਚ ਟਿੱਡਾ ਹੀ ਹੈ। ਉਹ ਰੱਬ ਨੂੰ ਯਾਦ ਕਰਕੇ ਗਏ ਅਸੀਂ ਘਰੋਂ। ਜਿਹੜਾ ਬੰਦਾ ਰੱਬ ਤੇ ਆਸ ਲਾ ਕੇ ਜਾਂਦਾ ਨਾ, ਉਹ ਰੱਬ ਸਾਥ ਦਿੰਦਾ। ਜਦੋਂ ਬੰਦਾ ਰੱਬ ਤੇ ਆਸ ਰੱਖ ਲੈਂਦਾ ਨਾ, ਫਿਰ ਰੱਬ ਕਦੇ ਬਾਂਹ ਨਹੀਂ ਛੱਡਦਾ। ਰੱਬ ਤੇ ਆਸ ਰੱਖ ਕੇ ਵੇਖੋ, ਘਰੋਂ ਤੁਰਦੇ ਹੋ ਨਾ ਜਦੋਂ, ਮੂਲ ਮੰਤਰ ਨਾਨਕ ਹੋਸੀ ਵੀ ਸੱਚ ਤਾਂ ਕਰਕੇ ਤੁਰਿਆ ਕਰੋ। ਆਪਣੇ ਘਰ ਤੋਂ ਲੈ ਕੇ, ਕਮਰੇ ਤੋਂ ਲੈ ਕੇ ਗੇਟ ਤੱਕ ਜਾਂਦੇ ਇੱਕ ਵਾਰੀ ਮੂਲ ਮੰਤਰ ਹੋ ਹੀ ਜਾਂਦਾ ਹੈ। ਜੇ ਕਿਤੇ ਘਰ ਬਿਲਕੁਲ ਲਾਗੇ ਹੋਵੇ ਗੇਟ ਦੇ, ਤੇ ਗੇਟ ਤੇ ਖਲੋ ਕੇ ਉਹ ਜਦੋਂ ਕੁੰਡਾ ਜਾਂ ਤੁਸੀਂ ਖੋਲਦੇ ਉਦੋਂ ਕਰ ਲਿਆ ਕਰੋ। ਜੇ ਕੁੰਡਾ ਵੀ ਨਹੀਂ ਖੋਲਣਾ ਤੇ ਗੇਟ ਕੋਲ ਖਲੋ ਕੇ ਮੂਲ ਮੰਤਰ ਕਰਕੇ ਫਿਰ ਘਰੋਂ ਨਿਕਲਿਆ ਕਰੋ ਕਿ ਬਾਬਾ ਮੈਂ ਚੱਲਾਂ ਵਾਂ ਫਲਾਣੇ ਦੇ ਘਰ, ਚਾਹੇ ਕਿਸੇ ਆਂਢੀ ਗੁਆਂਢੀ ਦੇ ਵੀ ਘਰ ਜਾਓ, ਬਾਬਾ ਮੈਂ ਚੱਲਾਂ ਫਲਾਣੇ ਦੇ ਘਰ, ਮੈਨੂੰ ਤੁਰਨਾ ਵੀ ਨਹੀਂ ਆਉਂਦਾ, ਮੈਨੂੰ ਨਹੀਂ ਤੁਰਨਾ ਆਉਂਦਾ, ਮੇਰਾ ਧਿਆਨ ਤੁਸੀਂ ਰੱਖਣਾ। ਜ਼ਿੰਮੇਵਾਰੀ ਰੱਬ ਦੀ, ਰੱਬ ਨੂੰ ਹਰ ਗੱਲ 'ਚ ਲੈ ਲਿਆ ਕਰੋ, ਹਰ ਗੱਲ 'ਚ ਰੱਬ ਨੂੰ। ਜੇ ਕੋਈ ਨਵਾਂ ਸੂਟ ਪਾਉਂਦੇ ਹੋ ਤੇ ਪਹਿਲਾਂ ਮੂਲ ਮੰਤਰ ਕਰਕੇ ਪਾ ਲਿਆ ਕਰੋ, ਬਾਬਾ ਜੀ ਨਵਾਂ ਸੂਟ ਤੁਸੀਂ ਦਿੱਤਾ। ਇਹ ਤੇ ਬਾਹਰ ਦੇਖੋ ਕਈਆਂ ਨੂੰ ਸੂਟ ਵੀ ਨਹੀਂ ਮਿਲਦੇ। ਕੋਈ ਵੀ ਚੀਜ਼ ਮਿਲਦੀ ਨਾ, ਮੂਲ ਮੰਤਰ ਕਰਕੇ ਤੁਰ ਪਿਆ ਕਰੋ। ਤੇ ਉਹਨੇ ਰੱਬ ਨੂੰ ਯਾਦ ਕਰਕੇ ਗਿਆ ਸੀ, ਉਹਨੇ ਤੇ ਆਪਣੇ ਆਪ ਨੂੰ ਕਿਹਾ, ਕਹਿੰਦਾ, ਟਿੱਡਿਆ, ਅੱਜ ਤੂੰ ਮੁੱਠੀ 'ਚ ਫਸ ਗਿਆ। ਵਜ਼ੀਰ ਕਹਿੰਦਾ, ਬੰਦਾ ਬੜਾ ਸਿਆਣਾ ਹੈ ਜੀ, ਇਹਨੇ ਪਛਾਣ ਲਿਆ ਮੇਰੀ ਮੁੱਠੀ 'ਚ ਟਿੱਡਾ ਹੀ ਹੈ। ਕਹਿੰਦਾ, ਆਹ ਦੋ ਬੰਦੇ ਦੋਵੇਂ ਕੱਢ ਦੋ, ਆਹ ਬੰਦਾ ਸਿਆਣਾ, ਇਹਨੂੰ ਰੱਖ ਲਿਆ।
ਤੇ ਉਹਨੂੰ ਨੌਕਰੀ ਤੇ ਰੱਖ ਲਿਆ, ਉਹ ਦੋ ਕੱਢ ਦਿੱਤੇ ਬਾਹਰ, ਕਿਉਂਕਿ ਜਦੋਂ ਬੰਦਾ ਜ਼ਿਆਦਾ ਆ ਜਾਵੇ ਨਾ, ਰੱਬ ਨੂੰ ਵੀ ਭੁੱਲ ਜਾਵੇ, ਫਿਰ ਕਈ ਵਾਰੀ ਰੱਬ ਵੀ ਉਹਨੂੰ, ਉਹ ਦੋਵੇਂ ਬਾਹਰ ਕੱਢ ਦਿੱਤੇ ਨੌਕਰੀ ਤੋਂ ਤੇ ਉਹਨੂੰ ਰੱਖ ਲਿਆ ਜਿਹੜਾ ਅਨਪੜ੍ਹ ਸੀ। ਤੇ ਰਾਜਾ ਕਹਿਣ ਲੱਗਾ, ਤੇਰੀ ਤਨਖਾਹ 3000। 3000 ਉਹਨੂੰ ਤਨਖਾਹ ਅਨਪੜ੍ਹ ਬੰਦੇ ਦੀ, ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀ, ਉਹਨੂੰ ਰੱਬ ਨੇ ਸਾਥ ਦਿੱਤਾ। ਗਿਆ ਘਰ, ਕਹਿੰਦਾ, ਭਾਗਵਾਨੇ, ਅੱਜ ਤੇ ਸਾਥ ਦੇ ਦਿੱਤਾ, ਲੱਗ ਗਿਆ ਸਾਡਾ ਚਾਰਾ, ਐਵੇਂ ਕਿਤੇ ਟੋਲੀ ਲੱਗ ਗਿਆ, ਦਾਅ ਹੀ ਲੱਗ ਗਿਆ, ਕਿਤੇ ਉਵੇਂ ਹੀ ਲੱਗ ਗਿਆ, ਆਈਡੀਆ ਹੀ ਲੱਗ ਗਿਆ, ਪਰ ਗਾਂਹ ਕੀ ਬਣੇਗਾ? ਉਹ ਬੀਬੀ ਬੜੀ ਸਿਆਣੀ। ਦਾਸ ਫੇਰ ਆਪ ਜੀਆਂ ਨੂੰ ਕਹਿੰਦਾ, ਬੀਬੀ ਹੋਵੇ ਨਾ ਸਿਆਣੀ, ਭਗਤ ਧੰਨਾ ਜੀ ਕਹਿੰਦੇ ਨੇ ਨਾ, ਘਰ ਕੀ ਗੀਹਣ ਚੰਗੀ, ਜਿੱਥੇ ਉਹ ਸਾਰਾ ਕੁਝ ਮੰਗਦੇ ਨੇ ਨਾ, ਸਾਰਾ ਸ਼ਬਦ ਤੁਸੀਂ ਜਾਣਦੇ ਹੀ ਹੋ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿੱਥੇ ਸਾਰਾ ਕੁਝ ਮੰਗਦੇ ਨੇ, ਉੱਥੇ ਇਹ ਵੀ ਮੰਗਦੇ ਨੇ, ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ। ਉੱਥੇ ਉਹ ਇਹ ਵੀ ਮੰਗਦੇ ਨੇ, ਘਰ ਦੀ ਇਸਤਰੀ ਚੰਗੀ ਹੋਵੇ। ਘਰ ਵਾਲੀ ਕਹਿਣ ਲੱਗੀ, ਡਰੀਂ ਨਾ, ਘਬਰਾਈਂ ਨਾ, ਤੂੰ ਰੱਬ ਨੂੰ ਯਾਦ ਕਰਿਆ ਕਰ, ਬੰਦਗੀ ਕਰਿਆ ਕਰ, ਰੱਬ ਸਾਥ ਦੇਗਾ ਤੇਰਾ, ਤੂੰ ਘਬਰਾਣਾ ਨਹੀਂ ਹੈਗਾ, ਤੂੰ ਜਾਇਆ ਕਰ। ਕੱਲ੍ਹ ਵੀ ਜਾਈਂ ਨੌਕਰੀ ਤੇ, 3000 ਤਨਖਾਹ ਮਿਲਣੀ, ਆਸ ਤੇ 1 ਰੁਪਏ ਦੀ ਵੀ ਨਹੀਂ, ਤੂੰ ਜਾ ਕੇ ਬਹਿ ਜੀਂ, ਬਹੁਤਾ ਬੋਲੀਂ ਨਾ, ਕਿਉਂਕਿ ਜੇ ਇੱਕ ਚੁੱਪ ਤੇ 100 ਸੁੱਖ, ਕਈ ਵਾਰੀ ਕਹਿੰਦੇ ਨਾ ਬੰਦਾ, ਜੇ ਬਹੁਤਾ ਗਿਆਨ ਨਾ ਹੋਵੇ ਤੇ ਚੁੱਪ ਕਰ ਜਾਓ, ਤਾਂ ਵੀ ਅਗਲਾ ਸਿਆਣਾ ਸਮਝਦਾ ਕਿ ਬੜਾ ਸਿਆਣਾ ਬੰਦਾ, ਘੱਟ ਬੋਲਿਆ। ਉਹ ਜਾ ਕੇ ਕੁਰਸੀ ਤੇ ਬਹਿ ਗਿਆ। ਕੰਮ ਕੁੰਮ ਰਾਜ ਮਹਿਲ 'ਚ ਕਿਹੜੇ ਹੁੰਦੇ ਨੇ, ਥੋੜ੍ਹੇ ਬਹੁਤ ਐਵੇਂ ਰਾਖੀ ਰੂਖੀ ਕਰਨੀ ਹੁੰਦੀ। ਉਹ ਕੀ ਹੋਇਆ, ਉਹ ਕੁਰਸੀ ਤੇ ਬਹਿ ਗਿਆ ਤੇ ਸਾਹਮਣੇ ਹੀ ਤਲਾਬ ਰਾਜ ਮਹਿਲ ਦੇ ਵਿੱਚ ਹੀ। ਰਾਜੇ ਦੀ ਬੇਟੀ ਆਈ, ਉਹਨੇ ਮੂੰਹ ਹੱਥ ਧੋਤਾ, ਜਲ ਪਾਣੀ ਛਕਿਆ ਤੇ ਰਾਜੇ ਦੀ ਬੇਟੀ ਨੇ ਸੋਨੇ ਦਾ ਹਾਰ ਪਾਇਆ ਸੀ ਗਲੇ 'ਚ। ਉਹ ਡਿੱਗ ਪਿਆ ਤਲਾਬ ਦੇ ਵਿੱਚ। ਹੁਣ ਰਾਜੇ ਦੀ ਬੇਟੀ ਸੀ, ਉਹਨਾਂ ਨੂੰ ਸੋਨੇ ਨਾਲ ਕੀ ਫਰਕ ਪੈਂਦਾ? ਉਹ ਡਿੱਗ ਪਿਆ ਤਲਾਬ ਦੇ ਵਿੱਚ ਤੇ ਰਾਜੇ ਦੀ ਬੇਟੀ ਜਦੋਂ ਘਰ ਪਹੁੰਚੀ ਤੇ ਵੇਖਿਆ, ਉਹਨੇ ਗਲੇ ਤੇ ਹੱਥ ਮਾਰਿਆ ਤੇ ਸੋਨੇ ਦਾ ਹਾਰ ਵਿੱਚ ਹੈ ਹੀ ਨਹੀਂ। ਉਹਨੇ ਜਦੋਂ ਤਲਾਬ 'ਚ ਡਿੱਗਾ ਤੇ ਉਹ ਬੈਠਾ ਸੀ ਸਾਹਮਣੇ, ਉਹਨੇ ਦੇਖ ਲਿਆ ਕਿ ਤਲਾਬ 'ਚ ਡਿੱਗਾ ਤੇ ਤਲਾਬ ਵਿੱਚ ਸੀ ਬਤਕਾਂ ਤੇ ਬਤਕ ਨੇ ਉਹ ਮੂੰਹ ਵਿੱਚ ਪਾ ਲਿਆ ਹਾਰ ਤੇ ਅੰਦਰ ਲੰਘਾ ਗਈ। ਤੇ ਜਦੋਂ ਅੰਦਰ ਲੰਘਾ ਲਿਆ ਤੇ ਬਤਕਾਂ ਬਾਹਰ ਨੂੰ ਆਈਆਂ ਤੇ ਉਹਨੇ ਆਪਣੇ ਵੱਲੋਂ ਮਾਰੀ ਢੇਮ ਕਿ ਮੈਂ ਢੇਮ ਮਾਰਾਂ, ਚਲੋ ਬਤਕ ਰੁਕ ਜੇ ਕਿਤੇ, ਰੁਕ ਜੇਗੀ ਤੇ ਮੈਂ ਫੜ ਲਾਂਗਾ ਤੇ ਉਹਦੇ ਮੂੰਹ 'ਚੋਂ ਹਾਰ ਕੱਢ ਦਾਂਗਾ। ਉਹ ਅੰਦਰ ਲੈ ਗਈ ਸੀ ਹਾਰ। ਜਦੋਂ ਉਹਦੇ ਲੱਤ ਤੇ ਵੱਜੀ ਨਾ ਢੇਮ, ਉਹ ਰੱਬ ਨੇ ਮਰਾਣੀ ਸੀ ਢੇਮ, ਉਹ ਥੋੜ੍ਹਾ ਮਾਰ ਸਕਦਾ ਸੀ, ਉਹ ਤੇ ਬੰਦਗੀ ਕਰਦਾ, ਰੱਬ ਨੂੰ ਯਾਦ ਕਰਦਾ ਸੀ। ਉਹ ਜਦੋਂ ਬਤਕ ਦੀ ਢੇਮ ਮਾਰੀ ਤੇ ਉਹ ਲੱਤ ਤੇ ਵੱਜ ਗਈ, ਉਹ ਲੱਤ ਲੰਘਾ ਕੇ ਤੁਰਨ ਲੱਗ ਪਈ ਬਤਕ, ਲੱਤ ਲੰਘਾ ਕੇ ਤੁਰਨ ਲੱਗ ਪਈ। ਕਿਉਂਕਿ ਜਦੋਂ ਰੱਬ ਸਾਥ ਦੇਵੇ, ਜਦੋਂ ਰੱਬ ਸਾਥ ਦਿੰਦਾ ਨਾ ਤੇ ਮਾੜੇ ਕੰਮ ਤੋਂ ਵੀ, 1 ਰੁਪਏ ਤੋਂ ਵੀ ਬਹੁਤ ਕੁਝ ਬਣ ਜਾਂਦਾ। ਤੇ ਜਦੋਂ ਰੱਬ ਕਿਸੇ ਨੂੰ ਸੁੱਟਣ ਤੇ ਆਵੇ ਤੇ ਫਿਰ ਲੱਖਾਂ, 40-40, 50-50 ਲੱਖ ਏਜੰਟਾਂ ਕੋਲ ਉੱਜੜ ਜਾਂਦਾ ਜਾ ਕੇ, ਤੁਸੀਂ ਦੇਖਦੇ ਹੀ ਹੋ। ਉਹਨੇ ਜਦੋਂ ਮਾਰੀ ਢੇਮ ਤੇ ਲੱਤ ਲੰਘਾ ਕੇ ਤੁਰੇ ਬਤਕ, ਬਤਕ ਉਹਦੇ ਕਾਬੂ ਨਹੀਂ ਆਈ, ਉਹ ਫਿਰ ਪਾਣੀ 'ਚ ਵੜ ਗਈ। ਉੱਧਰ ਜਦੋਂ ਬੇਟੀ ਪਹੁੰਚੀ ਨਾ ਰਾਜੇ ਦੇ ਦਰਬਾਰ 'ਚ, ਹੱਥ ਮਾਰਿਆ ਤੇ ਉਹ ਹਾਰ ਹੈ ਹੀ ਨਹੀਂ। ਰਾਜਾ ਕਹਿੰਦਾ, ਉਹ ਬੰਦਾ ਬੜਾ ਸਿਆਣਾ ਜਿਹੜਾ ਆਪਾਂ ਰੱਖਿਆ ਨੌਕਰੀ ਤੇ, ਉਹਨੂੰ ਮੰਗਾਨੇ ਆਂ।
ਉਹਨੂੰ ਮੰਗਾਇਆ, ਕਹਿਣ ਲੱਗਾ, ਤੇਰਾ ਕੀ ਵਿਚਾਰ ਏ? ਬੇਟੀ ਮੇਰੀ ਗਈ ਸੀ, ਮੂੰਹ ਹੱਥ ਧੋਤਾ, ਜਲ ਪਾਣੀ ਛਕਿਆ ਉਹਨੇ, ਤੇ ਜਿਹੜਾ ਉਹਦਾ ਹਾਰ ਸੀ ਨਾ ਸੋਨੇ ਦਾ, ਉਹ ਪਾਣੀ 'ਚ ਡਿੱਗ ਪਿਆ ਤੇ ਲੱਭਾ ਨਹੀਂ ਹੈਗਾ। ਤੇਰਾ ਕੀ ਵਿਚਾਰ ਏ? ਤੂੰ ਬਹੁਤ ਸਿਆਣਾ ਹੈ। ਚਰਚਾ ਸੀ ਨਾ ਉਹਦੀ ਰਾਜ ਮਹਿਲ 'ਚ ਪੂਰੀ ਕਿ ਬੰਦਾ ਬੜਾ ਸਿਆਣਾ ਹੈ। ਕਹਿੰਦਾ, ਰਾਜਾ ਜੀ, ਗੱਲ ਹੈਗੀ ਏਦਾਂ, ਹਾਰ ਤੇ ਲੱਭ ਜਾਏਗਾ, 100 ਬਤਕ ਇਕੱਠੀ ਕਰੋ। ਉਹ ਤੇ ਉਹਨੇ ਦੇਖਿਆ ਸੀ ਸਾਰਾ ਕੁਝ ਪਹਿਲਾਂ ਹੀ। ਜਿਹੜਾ ਬੰਦਾ ਰੱਬ ਨੂੰ ਯਾਦ ਕਰਦਾ ਨਾ, ਬਿੱਧ ਨਾਲ ਨਾਲ ਬਣਦੀ ਜਾਂਦੀ। ਕਹਿਣ ਲੱਗਾ, ਜੀ 100 ਬਤਕ ਇਕੱਠੀ ਕਰੋ, ਫਿਰ ਦੱਸ ਦਿਆਂਗੇ ਹਾਰ ਕਿੱਥੇ ਵੇ। ਉਹ ਬਤਕ ਉਹਨਾਂ ਨੇ ਇਕੱਠੀ ਕੀਤੀ ਤੇ ਉਹ ਬਤਕਾਂ ਉਹਨੇ ਦੇਖੀਆਂ, ਜਿਹੜੀ ਲੰਗਾ, ਉਹਨੇ ਹੁਣ ਢੇਮ ਮਾਰੀ ਸੀ, ਇੱਕ ਲੰਗਾ ਕੇ ਤੁਰਦੀ ਸੀ, ਬਾਕੀ ਸਾਰੀਆਂ ਠੀਕ ਹੀ ਠਾਕ ਸੀ। ਉਹ ਕਹਿੰਦਾ, ਉਹ ਬਤਕ ਫੜ ਲਓ ਜਿਹੜੀ ਲੰਗਾ ਕੇ ਤੁਰਦੀ ਸੀ। ਹੁਣ ਫੜ ਲਈ ਉਹਨਾਂ ਨੇ ਉਹ ਬਤਕ ਤੇ ਰਾਜੇ ਨੂੰ ਕਹਿਣ ਲੱਗਾ, ਜੀ ਇਹਨੂੰ ਵੱਢੋ, ਇਹਦੇ ਅੰਦਰੋਂ ਨਿਕਲੇਗਾ। ਹੁਣ ਉਹੀ ਕੀਤਾ ਉਹਨਾਂ ਨੇ, ਵੱਢਿਆ, ਉਹਦੇ ਅੰਦਰੋਂ ਹਾਰ ਨਿਕਲਿਆ। ਉਹਦੀ ਤੇ ਚਰਚਾ ਹੋ ਗਈ ਬਹੁਤ ਜ਼ਿਆਦਾ। ਕਹਿੰਦੇ, ਇਹ ਤੇ ਬੰਦਾ ਹੀ ਬੜਾ ਸਿਆਣਾ, ਇਸ ਤੋਂ ਤੇ ਵੱਧ ਬੰਦਾ ਸਿਆਣਾ ਰਾਜ ਮਹਿਲ 'ਚ ਹੈ ਹੀ ਕੋਈ ਨਹੀਂ। ਰਾਜਾ ਕਹਿਣ ਲੱਗਾ, ਤੇਰੀ ਤਨਖਾਹ ਸੀ 3000, ਅੱਜ ਤੋਂ 6000, ਤੇਰੀ 6000 ਤਨਖਾਹ। ਬੱਲੇ ਬੱਲੇ ਹੋ ਗਈ ਉਹਦੀ ਪੂਰੇ ਰਾਜ ਮਹਿਲ ਦੇ ਵਿੱਚ। ਉਹਨਾਂ ਨੇ ਰੱਬ ਦੀ ਆਸ ਕੀਤੀ ਸੀ ਨਾ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਅਸੀਂ ਰੱਬ ਨੂੰ ਤਿਆਗ ਦਿੰਦੇ ਹਾਂ, ਬੰਦਿਆਂ ਦੀ ਆਸ ਕਰਦੇ ਹਾਂ। ਜਦੋਂ ਬੰਦਾ ਬੰਦੇ ਦੀ ਆਸ ਛੱਡ ਕੇ ਰੱਬ ਦੀ ਆਸ ਕਰ ਲੈਂਦਾ ਨਾ, ਫਿਰ ਰੱਬ ਬੜਾ ਕੁਝ ਕਰਦਾ। ਤਨਖਾਹ ਸਿੱਧੀ 6000। ਉਹ ਪਹੁੰਚ ਗਿਆ ਆਪਣੇ ਘਰ। ਫਿਰ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਅੱਜ ਫੇਰ ਐਵੇਂ ਹੀ ਚੱਲ ਗਿਆ ਤੁੱਕਾ, ਅੱਗੋਂ ਕੀ ਬਣੇਗਾ? ਕਹਿੰਦੀ, ਬੋਲੋ ਨਾ, ਬਸ ਰੱਬ ਨੂੰ ਯਾਦ ਕਰੋ, ਬੰਦਗੀ ਕਰੋ ਤੇ ਜਾਇਆ ਕਰੋ ਨੌਕਰੀ ਤੇ। ਉਹਨੇ ਉਵੇਂ ਹੀ ਕੀਤਾ, ਨੌਕਰੀ ਕਰਦਾ, ਰੱਬ ਨੂੰ ਯਾਦ ਕਰਦਾ। ਇੱਕ ਦਿਨ ਕੀ ਹੋਇਆ, ਚੋਰ ਪੈ ਗਏ ਰਾਜੇ ਦੇ ਰਾਜ ਮਹਿਲ 'ਚ। ਹੁਣ ਚੋਰਾਂ ਤੁਹਾਨੂੰ ਪਤਾ ਹੀ ਹੈ, ਚੋਰ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਪੈ ਜਾਂਦੇ ਨੇ। ਚੋਰ ਪੈ ਗਏ, ਉਹਨਾਂ ਸੋਨਾ ਕਾਫੀ ਚੋਰੀ ਕਰ ਲਿਆ, ਕਾਫੀ ਸੋਨਾ ਚੋਰੀ ਕਰ ਲਿਆ ਤੇ ਚੋਰੀ ਕਰਕੇ ਨਾ ਲੈ ਗਏ। ਲੈ ਗਏ ਜਦੋਂ ਚੋਰੀ ਕਰਕੇ ਤੇ ਰਾਜੇ ਦਾ ਜਦੋਂ ਸਵੇਰੇ ਉੱਠਿਆ, ਉਹਨੇ ਦੇਖਿਆ ਜੀ ਸੋਨਾ ਚੋਰੀ ਹੋ ਗਿਆ। ਉਹ ਕਹਿਣ ਲੱਗੇ, ਜੀ ਹੁਣ ਕੀ ਕਰੀਏ? ਉਦੋਂ ਕਿਹੜੇ ਕੈਮਰੇ ਕੂਮਰਿਆਂ ਦਾ ਕੋਈ ਰਿਵਾਜ ਹੁੰਦਾ ਸੀ, ਉਦੋਂ ਕੋਈ ਨਾ ਕੈਮਰਾ ਨਾ ਗੱਲ ਨਾ ਬਾਤ। ਰਾਜਾ ਕਹਿਣ ਲੱਗਾ, ਉਹੀ ਸਿਆਣੇ ਬੰਦੇ ਨੂੰ ਬੁਲਾਓ, ਉਸ ਤੋਂ ਵੱਧ ਸਿਆਣਾ ਸਾਡੇ ਰਾਜ ਮਹਿਲ 'ਚ ਹੈ ਹੀ ਕੋਈ ਨਹੀਂ, ਉਸ ਤੋਂ ਵੱਧ ਕੋਈ ਨਹੀਂ ਸਿਆਣਾ। ਜੋ ਉਹ ਕਹੇਗਾ ਨਾ ਉਹੀ ਕਰਨਾ ਆਪਾਂ, ਕਿਉਂਕਿ ਉਸ ਤੋਂ ਵੱਧ ਕੋਈ ਸਿਆਣਾ ਨਹੀਂ। ਜੋ ਉਹਨੇ ਕਹਿਣਾ ਤੇ ਉਹੀ ਸੱਚ ਹੋ ਜਾਣਾ। ਉਹ ਬੁਲਾਇਆ ਗਿਆ ਉਹਨੂੰ। ਉਹ ਤੇ ਹੁਣ ਰੱਬ ਦੇ ਆਸਰੇ ਹੀ ਸਾਰਾ ਕੁਝ, ਰੱਬ ਦੇ ਆਸਰੇ ਤੁਰਿਆ ਫਿਰਦਾ ਸੀ। ਜਦੋਂ ਉਹਨੂੰ ਬੁਲਾਇਆ ਨਾ ਰਾਜ ਮਹਿਲ ਦੇ ਵਿੱਚ, ਉਹ ਕਹਿਣ ਲੱਗਾ, ਰਾਜਾ ਜੀ, ਮੈਂ ਦੱਸ ਦਿਆਂਗਾ ਤੇਰਾ ਸੋਨਾ ਕਿਹਨੇ ਚੋਰੀ ਕੀਤਾ, ਮੈਨੂੰ 8 ਦਿਨ ਦਾ ਸਮਾਂ ਦਿਓ। ਉਹ ਤੇ ਸਮਾਂ ਉਹਨੇ ਉਵੇਂ ਹੀ ਮੰਗਿਆ, ਦੱਸਣਾ ਉਹਨੇ ਕਿੱਥੋਂ ਸੀ ਵਿਚਾਰੇ ਨੇ। ਉਹਨੇ ਫਿਰ ਯਾਦ ਕੀਤਾ ਰੱਬ ਨੂੰ।
ਕਿਉਂਕਿ ਹੁਣ ਜਦੋਂ ਬੰਦੇ ਨੂੰ ਕੋਈ ਦੁੱਖ ਤਕਲੀਫ ਹੋਵੇ, ਰੱਬ ਨੂੰ ਹੀ ਯਾਦ ਕਰਦਾ ਬੰਦਾ। ਦਿਨ ਰਾਤ ਯਾਦ ਕਰੇ ਰੱਬ ਨੂੰ। 7 ਦਿਨ ਲੰਘ ਗਏ, 7 ਦਿਨ। ਅੱਜ ਜਿਵੇਂ 7 ਦਿਨ ਲੰਘ ਗਏ ਤੇ ਰਾਤ ਨੂੰ ਥੋੜ੍ਹਾ ਫਿਕਰ ਵੀ ਹੈ, ਥੋੜ੍ਹਾ ਰੱਬ ਨੂੰ ਵੀ ਯਾਦ ਕਰਦਾ ਹੈ, ਨਾਲੇ ਮਨ ਵਿੱਚ ਵਿਚਾਰ ਕਰਦਾ, ਨਾਲੇ ਬੋਲੀ ਜਾਂਦਾ, ਸੱਤ ਲੰਘ ਗਏ, ਅੱਠਵਾਂ ਰਹਿ ਗਿਆ, ਸੱਤ ਲੰਘ ਗਏ, ਅੱਠਵਾਂ ਰਹਿ ਗਿਆ। ਉਧਰ ਕੀ ਚੋਰਾਂ ਨੂੰ ਰੱਬ ਨੇ ਮਿਹਰ ਪਾਣੀ ਸੀ। ਚੋਰਾਂ ਦੇ ਮਨ ਵਿੱਚ ਕੀ ਖਿਆਲ ਆਇਆ, ਡਰ ਪੈ ਗਿਆ ਕਿ ਰਾਜੇ ਦੇ ਮਹਿਲ ਦੇ ਵਿੱਚ ਇੱਕ ਬੰਦਾ ਐਸਾ ਜਿਹੜਾ ਬਹੁਤ ਸਿਆਣਾ ਹੈ, ਜੇ ਉਹਨੇ ਦੱਸਤਾ ਨਾ ਚੋਰੀ ਅਸੀਂ ਕੀਤੀ, ਰਾਜੇ ਇਹਨਾਂ ਨੂੰ ਜਾਨੋਂ ਮਾਰ ਦੇਣਾ ਜੇ ਉਹਨੇ ਦੱਸਤਾ। ਕਹਿੰਦੇ ਇਦਾਂ ਕਰੀਏ, ਉਹ ਬੰਦੇ ਕੋਲ ਜਾਈਏ, ਉਹਦੇ ਪੈਰ ਪੂਰ ਘੁੱਟੀਏ ਤੇ ਉਹਨੂੰ ਖਰੀਦ ਲਈਏ ਤੇ ਆਪਾਂ ਦੀ ਜਾਨ ਬਚ ਜਾਏਗੀ, ਸੋਨੇ ਸਾਨੇ ਨੂੰ ਛੱਡੋ। ਉਹ ਜਿਹੜੇ ਚੋਰਾਂ ਨੇ ਚੋਰੀ ਕੀਤੀ, ਉਹ ਅੱਠ ਚੋਰਾਂ ਨੇ ਚੋਰੀ ਕੀਤੀ। ਉਹ ਸੱਤ ਬੰਦੇ, ਉਹ ਅੱਠ ਬੰਦੇ ਆਏ ਨਾ ਉਸੇ ਕੋਲ ਹੀ, ਕਿਉਂਕਿ ਕਹਿੰਦੇ ਇਹਦਾ ਤਰਲਾ ਮਿੰਨਤ ਕਰ ਦਈਏ, ਇਹਨੇ ਦੱਸ ਦੇਣਾ ਰਾਜੇ ਨੂੰ, ਕਿਉਂਕਿ ਇਹ ਬੰਦਾ ਬੜਾ ਸਿਆਣਾ। ਉਹ ਜਦੋਂ ਅੱਠ ਚੋਰ ਆਏ ਨਾ, ਉਹਦੇ ਕਮਰੇ 'ਚ ਵੜਨ ਲੱਗੇ ਤੇ ਇੱਕ ਕਹਿੰਦਾ ਮੈਂ ਥੋੜ੍ਹਾ ਚਿਰ ਬਾਅਦ ਆਨਾ ਵਾਂ ਤੇ ਸੱਤ ਤੁਸੀਂ ਅੰਦਰ ਚੱਲ ਜਾਓ। ਉਹ ਸੱਤ ਅੰਦਰ ਚੱਲ ਗਏ, ਇੱਕ ਬਾਹਰ ਰਹਿ ਗਿਆ। ਕਹਿੰਦਾ ਮੈਂ 2 ਮਿੰਟ ਬਾਅਦ ਆਨਾ। ਉਹ ਵਿਚਾਰਾ ਅੰਦਰ ਕਹਿੰਦਾ ਵੀ ਸੱਤ ਲੰਘ ਗਏ, ਇੱਕ ਰਹਿ ਗਿਆ, ਸੱਤ ਲੰਘ ਗਏ। ਉਹ ਤੇ ਦਿਨ ਕਹਿੰਦਾ ਬਈ ਸੱਤ ਲੰਘ ਗਏ, ਇੱਕ ਰਹਿ ਗਿਆ, ਤੇ ਨਾਲ ਰੱਬ ਨੂੰ ਵੀ ਯਾਦ ਕਰਦਾ ਸੀ। ਉਹ ਕਹਿੰਦੇ ਤੇ ਦੇਖਿਆ, ਅਸੀਂ ਪਹਿਲਾਂ ਹੀ ਕਹਿੰਦੇ ਸੀ ਇਹ ਤੇ ਬੰਦਾ ਰੱਬ ਨੂੰ ਪਹੁੰਚਿਆ। ਇਹਨੇ ਕਹਿ ਤਾ ਨਾ ਸੱਤ ਲੰਘ ਗਏ, ਇੱਕ ਰਹਿ ਗਿਆ, ਸੱਤ ਅਸੀਂ ਅੰਦਰ ਆ ਗਏ ਆ। ਉਹ ਅੱਠਵੇਂ ਨੂੰ ਆਵਾਜ਼ ਮਾਰਦੇ, ਕਹਿੰਦੇ ਭਰਾਵਾ ਜਲਦੀ ਜਲਦੀ ਤੂੰ ਵੀ ਅੰਦਰ ਆ ਜਾ, ਨਹੀਂ ਤੇ ਇਹਨੇ ਪਵਾੜਾ ਪਾ ਦੇਣਾ ਕੋਈ ਨਾ ਕੋਈ ਸਵੇਰੇ। ਉੱਦਾਂ ਤਾਂ ਅਸੀਂ ਨਾ ਫੜੇ ਜਾਣੇ, ਇਹਨੇ ਦੱਸ ਦੇਣਾ ਕਿ ਅੱਠ ਬੰਦਿਆਂ ਨੇ ਚੋਰੀ ਕੀਤੀ। ਉਹ ਕਹਿੰਦੇ ਸੱਤ ਲੰਘ ਗਏ, ਅੱਠਵਾਂ ਆ ਗਿਆ, ਅੱਠਵਾਂ ਰਹਿ ਗਿਆ। ਉਹ ਕਹਿੰਦਾ ਵੀ 7 ਦਿਨ ਲੰਘ ਗਏ ਤੇ ਉਹ ਕਹਿੰਦੇ ਅਸੀਂ ਸੱਤ ਲੰਘ ਗਏ, ਇੱਕ ਬਾਹਰ ਰਹਿ ਗਿਆ। ਉਹ ਜਲਦੀ ਜਲਦੀ ਬੁਲਾਇਆ, ਅੰਦਰ ਗਏ, ਉਹਦੇ ਪੈਰੀਂ ਪੂਰੀਂ ਪਏ, ਕਹਿੰਦੇ ਅਸੀਂ ਚੋਰੀ ਕੀਤੀ। ਤੇ ਉਹ ਫਿਰ ਰੋਹਬ 'ਚ ਆ ਗਿਆ, ਕਹਿੰਦਾ ਤੁਸੀਂ ਚੋਰੀ ਕਿਉਂ ਕੀਤੀ? ਤੁਸੀਂ ਚੋਰੀ ਕੀਤੀ, ਤੁਹਾਨੂੰ ਰਾਜੇ ਨੇ ਫੜ ਲੈਣਾ। ਉਹ ਰੋਹਬ 'ਚ ਆ ਗਿਆ ਨਾ, ਉਹਨੂੰ ਪਤਾ ਲੱਗ ਗਿਆ ਕਿ ਚੋਰ ਆ ਗਏ ਨੇ ਹੁਣ, ਇਹੀ ਚੋਰ ਨੇ। ਕਹਿਣ ਲੱਗੇ ਜਿਵੇਂ ਕਿਵੇਂ ਸਾਡੀ ਜਾਨ ਬਚਾ ਹੁਣ ਤੂੰ, ਤੂੰ ਹੀ ਜਾਨ ਬਚਾ ਸਕਦਾ, ਤੇਰੇ ਤੋਂ ਵੱਧ ਸਿਆਣਾ ਬੰਦਾ ਨਹੀਂ ਰਾਜ ਮਹਿਲ 'ਚ ਕੋਈ ਵੀ। ਜਿਹੜੇ ਬੰਦਗੀ ਵਾਲੇ ਹੁੰਦੇ ਨੇ ਨਾ ਮਹਾਂਪੁਰਸ਼, ਜਿਹੜੇ ਬੰਦਗੀ ਕਰਦੇ ਨੇ, ਉਹ ਰੱਬ ਨਾਲ ਸਾਥ ਦਿੰਦਾ ਉਹਨਾਂ ਦਾ। ਤੇ ਉਹ ਚੋਰ ਕਹਿਣ ਲੱਗੇ ਸਾਨੂੰ ਕਿਸੇ ਤਰੀਕੇ ਨਾਲ ਬਚਾ ਲਾ, ਨਹੀਂ ਤਾਂ ਰਾਜੇ ਨੇ ਮਾਰ ਦੇਣਾ। ਤੇ ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਸਵੇਰੇ ਆ ਜਿਓ ਤੁਸੀਂ ਤੇ ਕੋਈ ਗੱਲ ਨਹੀਂ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਉਹ ਸਵੇਰੇ ਆ ਗਏ। ਹੁਣ ਉਹਦਾ ਵੀ ਸਵੇਰੇ ਅੱਠਵਾਂ ਦਿਨ ਸੀ, ਉਹ ਰਾਜੇ ਦੇ ਕੋਲ ਗਿਆ। ਰਾਜਾ ਕਹਿਣ ਲੱਗਾ ਵੀ ਦੱਸ ਵੀ ਤੇਰੇ ਤੋਂ ਵੱਧ ਕੋਈ ਸਿਆਣਾ ਨਹੀਂ ਹੈਗਾ, ਦੱਸੋ ਮੇਰਾ ਸੋਨਾ ਲੱਭ ਜੇਗਾ? ਸੋਨਾ ਮੇਰਾ ਚੋਰੀ ਕਿਹਨੇ ਕੀਤਾ? ਤੇ ਉਹ ਕਹਿੰਦਾ ਜੀ ਸੋਨਾ ਤੇ ਲੱਭ ਜੇਗਾ, ਸੋਨਾ ਤੇਰਾ ਲੱਭ ਜੇਗਾ, ਪਰ ਚੋਰਾਂ ਨੂੰ ਭੁੱਲ ਜਾ। ਉਹ ਕਹਿੰਦਾ ਮੈਨੂੰ ਮੇਰਾ ਸੋਨਾ ਮਿਲ ਜੇ, ਮੈਂ ਚੋਰਾਂ ਨੂੰ ਕੀ ਕਰਨਾ, ਮੈਂ ਕੀ ਚੋਰਾਂ ਨੂੰ ਕਰਨਾ, ਮੈਨੂੰ ਸੋਨਾ ਮਿਲ ਜੇ। ਉਹਨੇ ਰਾਤ ਨੂੰ ਸਮਝਾਤਾ ਸੀ ਫਿਰ ਸਿਆਣੇ ਬੰਦਾ ਜਿਹੜਾ ਹੈ ਤੇ ਅਨਪੜ੍ਹ ਪਰ ਰੱਬ ਦੀ ਨਜ਼ਰ 'ਚ ਸਿਆਣਾ, ਉਹਨੇ ਸਮਝਾਤਾ ਸੀ ਮੈਂ ਰਾਜੇ ਨੂੰ ਜਾ ਕੇ ਕਹਾਂਗਾ ਸੋਨਾ ਲੱਭ ਗਿਆ, ਮੈਨੂੰ ਮਜ਼ਦੂਰ ਚਾਹੀਦੇ ਨੇ, ਮਜ਼ਦੂਰ, ਅੱਠ ਮਜ਼ਦੂਰ ਚਾਹੀਦੇ ਨੇ ਮੈਨੂੰ, ਤੁਸੀਂ ਅੱਗੇ ਆ ਜਿਓ, ਕਿਉਂਕਿ ਸੋਨਾ ਤੇ ਤੁਸੀਂ ਚੋਰੀ ਕੀਤਾ, ਤੁਸੀਂ ਪਤਾ ਨਹੀਂ ਕਿੱਥੇ ਨੱਪਿਆ ਜਾ ਕੇ। ਉਹੀ ਗੱਲ ਹੋਈ, ਉਹ ਰਾਜੇ ਕੋਲ ਪਹੁੰਚਿਆ, ਕਹਿਣ ਲੱਗਾ, ਜੀ ਸੋਨਾ ਤੇਰਾ ਮਿਲ ਜੇਗਾ, ਪਰ ਮੈਨੂੰ ਅੱਠ ਮਜ਼ਦੂਰ ਚਾਹੀਦੇ ਨੇ, ਅੱਠ। ਉਹ ਰਾਜਾ ਕਹਿਣ ਲੱਗਾ, ਜਿਹੜੀ ਆਹ ਦੁਨੀਆ ਇੰਨੀ ਆਈ, ਲੈ ਲਾ। ਹੁਣ ਸਮਝਾਇਆ ਤੇ ਪਹਿਲਾਂ ਹੀ, ਉਹ ਅੱਠ ਅੱਗੇ ਆ ਗਏ। ਕਹਿਣ ਲੱਗੇ, ਰਾਜਾ ਜੀ, ਅਸੀਂ ਮਜ਼ਦੂਰੀ ਕਰਾਂਗੇ। ਉਹ ਅੱਠ ਦੇ ਅੱਠ ਚੋਰ ਸਨ। ਉਹ ਉਹਨੂੰ ਸਿਆਣਾ ਸਮਝਦੇ ਕਿ ਸਾਨੂੰ ਬਚਾਉਣ ਲੱਗਿਆ। ਰਾਜਾ ਕਹਿਣ ਲੱਗਾ, ਜੀ 2-200 ਰੁਪਈਏ ਇਹਨਾਂ ਸਾਰਿਆਂ ਨੂੰ ਦਿਹਾੜੀ ਦੇਣੀ ਹੈ, ਜਿਹੜੇ ਮਜ਼ਦੂਰ ਨੇ। ਉਹ ਲੈ ਗਿਆ ਸਿਆਣਾ ਬੰਦਾ ਨਾਲ, ਕਹਿੰਦਾ, ਜੀ ਲਿਆਓ, ਕਿੱਥੇ ਸੋਨਾ ਨੱਪਿਆ ਤੁਸੀਂ? ਉਹ ਜਿੱਥੇ ਵੀ ਨੱਪਿਆ, ਕੱਢਿਆ, ਲਿਆਂਦਾ। ਉਹ ਰਾਜੇ ਨੂੰ ਸੋਨਾ ਕਰ ਦਿੱਤਾ ਵਾਪਸ। ਜਦੋਂ ਕੀਤਾ ਸੋਨਾ ਵਾਪਸ ਤੇ ਰਾਜਾ ਬੜਾ ਖੁਸ਼ ਹੋਇਆ, ਕਹਿਣ ਲੱਗਾ, ਜੀ ਮਜ਼ਦੂਰਾਂ ਨਾਲ ਕਿੰਨੀ ਦਿਹਾੜੀ ਕੀਤੀ? ਕਹਿੰਦੇ 2-200। ਕਹਿੰਦਾ, 1-100 ਇਨਾਮ ਵੀ ਦੇ ਦਿਓ। ਹੁਣ ਚੋਰ ਵੀ ਖੁਸ਼, ਜਿਨ੍ਹਾਂ ਦੀ ਜਾਨ ਬਖਸ਼ੀ ਗਈ, 3-300 ਰੁਪਈਆ ਮਿਲ ਗਿਆ, ਨਾਲੇ ਜਾਨ ਬਖਸ਼ੀ ਗਈ। ਤੇ ਰਾਜਾ ਉਹਨੂੰ ਕਹਿਣ ਲੱਗਾ, ਜਿਹੜਾ ਸਿਆਣਾ ਬੰਦਾ ਸੀ, ਜਿਹੜਾ ਹੈ ਤੇ ਨਹੀਂ, ਪਰ ਚਲੋ ਰੱਬ ਨੇ ਸਿਆਣਾ ਬਣਾਇਆ, ਕਹਿਣ ਲੱਗਾ, ਤੂੰ ਸਾਡੇ ਰਾਜ ਮਹਿਲ ਵਿੱਚ ਵੱਧ ਤੋਂ ਵੱਧ ਜਿਹੜਾ ਸਭ ਨਾਲੋਂ ਸਿਆਣਾ ਤੂੰ ਹੀ ਏਂ, ਮੇਰਾ ਸੋਨਾ ਵੀ ਲੁਭਾ ਤਾ, ਸਭ ਕੁਝ ਮੇਰਾ ਲੁਭਾ ਦਿੱਤਾ। ਏਦਾਂ ਕਰ, ਜਿੰਨੀ ਤੈਨੂੰ ਮਾਇਆ ਚਾਹੀਦੀ ਲੈ ਜਾ ਮੇਰੇ ਰਾਜ ਮਹਿਲ 'ਚ, ਜਿੰਨੀ ਮਾਇਆ ਚਾਹੀਦੀ ਲੈ ਜਾ। ਹੁਣ ਉਹਨੇ ਜਿੰਨੀ ਮਾਇਆ ਚੁੱਕ ਸਕਦਾ ਸੀ ਉਹਨੇ ਚੁੱਕੀ ਤੇ ਜਾ ਕੇ ਘਰ ਵਾਲੀ ਨੂੰ ਕਹਿੰਦਾ, ਦੋ ਤਿੰਨ ਤੁੱਕੇ ਮੇਰੇ ਲੱਗ ਗਏ ਨੇ, ਹੁਣ ਏਦਾਂ ਕਰੀਏ, ਇੱਥੋਂ ਭੱਜ ਜਾਈਏ, ਦੇਸ਼ ਛੱਡ ਜਾਈਏ। ਜੇ ਰਾਜੇ ਨੂੰ ਪਤਾ ਲੱਗ ਗਿਆ ਨਾ ਮੈਂ ਪੜ੍ਹਿਆ ਲਿਖਿਆ ਨਹੀਂ, ਸਿਆਣਾ ਨਹੀਂ ਹੈਗਾ, ਤੇ ਹੋ ਸਕਦਾ ਰਾਜਾ ਮੈਨੂੰ ਕੋਈ ਸਜ਼ਾ ਦੇ ਦੇਵੇ। ਰਾਤ ਨੂੰ ਵਿਉਂਤਬੰਦੀ ਕੀਤੀ ਉਹਨੇ, ਜੋ ਵੀ ਉਹਨੇ ਲਿਆਂਦਾ ਸੀ, ਮਾਇਆ ਲਿਆਂਦੀ, ਚੁੱਕ ਕੇ ਤੁਰਨ ਲੱਗਾ। ਜਦੋਂ ਰਾਤ ਨੂੰ ਨਿਕਲਿਆ ਨਾ ਬਾਹਰ ਤੇ ਕਿਸੇ ਨੇ ਦੇਖ ਲਿਆ। ਹੁਣ ਪਛਾਣ ਬਣ ਗਈ ਸੀ, ਸਾਰੇ ਉਹਨੂੰ ਜਾਣਦੇ ਸੀ, ਕਿਉਂਕਿ ਰਾਜ ਮਹਿਲ ਦੇ ਵਿੱਚ ਉਹਦੀ ਚਰਚਾ ਹੋਈ ਕਿ ਇਸ ਤੋਂ ਵੱਧ ਸਿਆਣਾ ਕੋਈ ਨਹੀਂ। ਉਹ ਕਹਿਣ ਲੱਗਾ, ਕਿੱਧਰ ਚੱਲੇ ਹੋ? ਤੇ ਉਹਨੇ ਅੱਗੋਂ ਸੱਚ ਹੀ ਬੋਲਤਾ, ਕਿਉਂਕਿ ਰੱਬ ਨੂੰ ਮੰਨਣ ਵਾਲਾ ਹੀ। ਕਹਿੰਦਾ, ਮੈਂ ਛੱਡ ਕੇ ਚੱਲਾ ਵਾਂ ਇਸ ਰਾਜ ਮਹਿਲ ਨੂੰ। ਕਹਿੰਦੇ, ਤੂੰ ਤਾਂ ਨਹੀਂ ਜਾ ਸਕਦਾ, ਤੇਰੇ ਤੋਂ ਵੱਧ ਤੇ ਸਿਆਣਾ ਕੋਈ ਨਹੀਂ ਹੈਗਾ, ਤੂੰ ਨਹੀਂ ਜਾ ਸਕਦਾ। ਉਹ ਲੈ ਗਿਆ ਸਵੇਰੇ ਰਾਜੇ ਕੋਲ। ਰਾਜਾ ਕਹਿਣ ਲੱਗਾ, ਤੇਰੇ ਤੋਂ ਤੇ ਵੱਧ ਸਿਆਣਾ ਬੰਦਾ ਕੋਈ ਨਹੀਂ ਹੈਗਾ, ਤੇਰੇ ਕਰਕੇ ਤੇ ਮੇਰਾ ਰਾਜ ਭਾਗ ਚੱਲਦਾ ਪਿਆ ਹੈ, ਤੂੰ ਕਿੱਥੇ ਚੱਲਾ ਦੇਸ਼ ਛੱਡ ਕੇ? ਫਿਰ ਉਹਨੇ ਸਾਰਾ ਸੱਚ ਬੋਲਤਾ, ਕਹਿੰਦਾ, ਰਾਜਾ ਜੀ, ਮੈਂ ਸਿਆਣਾ ਸੂਣਾ ਕੋਈ ਨਹੀਂ ਹੈਗਾ। ਮੇਰੇ ਜਿਹੜੇ ਤੂੰ ਕੱਢੇ ਸੀ ਨਾ ਪਹਿਲਾਂ ਦੋ ਬੰਦੇ, ਉਹ ਮੇਰੇ ਹੀ ਭਰਾ ਸੀ। ਮੈਂ ਸਿਆਣਾ ਸੂਣਾ ਕੋਈ ਨਹੀਂ, ਮੈਂ ਤੇ ਰੱਬ ਨੂੰ ਯਾਦ ਕਰਨ ਵਾਲਾ ਵਾਂ। ਅੱਗੇ ਮੈਂ ਬੰਦਿਆਂ ਤੇ ਆਸ ਰੱਖਦਾ ਸੀ, ਹੁਣ ਮੈਂ ਰੱਬ ਤੇ ਆਸ ਰੱਖੀ ਸੀ। ਮੈਂ ਰੱਬ ਦੀ ਬੰਦਗੀ ਕਰਕੇ ਤੇਰੇ ਕੋਲ ਆ ਜਾਂਦਾ ਸੀ, ਅੱਗੋਂ ਮੇਰਾ ਰੱਬ ਸਾਥ ਦੇ ਦਿੰਦਾ ਸੀ। ਉਹਨੇ ਸਾਰੀ ਗੱਲ ਸੁਣਾ ਦਿੱਤੀ ਕਿ ਉਹ ਮੇਰੇ ਭਰਾ ਸਨ, ਮੈਨੂੰ ਉਹਨਾਂ ਨੇ ਖਰਚਾ ਪਾਣੀ ਦੇਣਾ ਬੰਦ ਕਰ ਦਿੱਤਾ। ਮੈਂ ਪਹੁੰਚਿਆ, ਮੈਂ ਦਿਨ ਰਾਤ ਬੰਦਗੀ ਕਰਨ ਲੱਗ ਪਿਆ, ਰੱਬ ਦੀ ਆਸ ਕੀਤੀ, ਮੇਰੇ ਤੁੱਕੇ ਹੀ ਲੱਗੇ, ਮੈਂ ਸਿਆਣਾ ਸੂਣਾ ਨਹੀਂ ਹੈਗਾ। ਜਦੋਂ ਰਾਜੇ ਨੇ ਇੰਨੀ ਗੱਲ ਸੁਣੀ ਨਾ, ਉਹਨੇ ਸਜ਼ਾ ਨਹੀਂ ਦਿੱਤੀ। ਫਿਰ ਉਹਨੂੰ ਕਹਿੰਦਾ, ਮੈਂ ਤੇਰੇ ਤੇ ਇੰਨਾ ਖੁਸ਼ ਹਾਂ, ਤੂੰ ਸੱਚ ਬੋਲਿਆ।
ਕਹਿੰਦਾ, ਮੈਂ ਤੇਰੇ ਤੇ ਇੰਨਾ ਖੁਸ਼ ਹਾਂ, ਤੂੰ ਸੱਚ ਬੋਲਿਆ, ਜਿੰਨੀ ਮੇਰੀ ਜ਼ਿੰਦਗੀ ਰਹਿੰਦੀ ਜ਼ਿੰਦਗੀ, ਜਦ ਤੱਕ ਮੈਂ ਜ਼ਿੰਦਗੀ ਵਿੱਚ ਰਵਾਂਗਾ, ਜਦ ਤੱਕ ਮੇਰਾ ਰਾਜ ਰਹੇਗਾ, ਤੂੰ ਮੇਰੇ ਰਾਜ ਵਿੱਚ ਹੀ ਨੌਕਰੀ ਕਰੇਂਗਾ। ਤੈਨੂੰ ਮਾਇਆ ਵੀ ਖੁੱਲ੍ਹੀ ਦਿਆ ਕਰਾਂਗੇ, ਤੇਰਾ ਦਿਲ ਕਰਦਾ ਕੰਮ ਕਰ, ਤੇਰਾ ਦਿਲ ਕਰਦਾ ਕੰਮ ਨਾ ਕਰ, ਖੁੱਲ੍ਹੀ ਮਾਇਆ। ਉਹ ਫਿਰ ਜਿਹੜੇ ਦੋ ਆਕੜੇ ਸੀ ਨਾ ਉਹਦੇ ਨਾਲ, ਫਿਰ ਉਹਦੇ ਘਰ ਵਿੱਚ ਆਏ, ਉਹਦੇ ਆ ਕੇ ਪੈਰੀਂ ਪਏ ਕਿ ਸਾਡੇ ਕੋਲ ਗਲਤੀ ਹੋ ਗਈ, ਆਪਾਂ ਆਪਣੇ ਆ ਗਏ ਸੀ ਕਿ ਆਪਾਂ ਪੈਸੇ ਕਮਾਉਂਦੇ ਆ, ਅਸੀਂ ਗੁਜ਼ਾਰਾ ਇਹਦਾ ਕਰਾਵਾਂਗੇ, ਉਹਦਾ ਗੁਜ਼ਾਰਾ ਕਰ ਹੀ ਨਹੀਂ ਸਕਦਾ, ਹੰਕਾਰ ਵਿੱਚ ਆ ਗਏ ਸੀ ਆਪਾਂ। ਤੇ ਸੰਗਤ ਜੀ, ਕਹਿਣ ਤੋਂ ਭਾਵ ਇਹ ਵੇ, ਜਦੋਂ ਅਸੀਂ ਬੰਦਿਆਂ ਦੀ ਆਸ ਕਰਦੇ ਹਾਂ ਤੇ ਕਈ ਵਾਰੀ ਆਸ ਉਹ ਟੁੱਟ ਜਾਂਦੀ ਏ, ਪਰ ਜਦੋਂ ਬੰਦਾ ਰੱਬ ਦੀ ਆਸ ਕਰਦਾ ਨਾ, ਰੱਬ ਦੀ ਆਸ, ਫਿਰ ਰੱਬ ਨਹੀਂ ਤੋੜਦਾ। ਇਹ।